ਅੱਜ PTIS ਵੱਲੋਂ ਜੋ ਰਾਜ ਪੱਧਰੀ ਟੂਰਨਾਮੈਂਟ ਸਰਕਾਰੀ ਬਹੁ ਤਕਨੀਕੀ ਕਾਲਜ ਬਟਾਲਾ ਵਿਖੇ ਹੋ ਰਿਹਾ, ਇਸ ਟੂਰਨਾਮੈਂਟ ਦਾ ਉਦਘਾਟਨ ਕਰਨ ਵਾਸਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਵਿਧਾਇਕ ਬਟਾਲਾ, ਉਹ ਇੱਥੇ ਪਹੁੰਚੇ ਨੇ। ਸੋ ਬੱਚਿਆਂ ਨੂੰ ਬੇਨਤੀ ਹੈ ਕਿ ਤਾੜੀਆਂ ਮਾਰਿਆ ਕਰੋ ਜ਼ਰੂਰ ਨਾਲ ਨਾਲ। ਖਿਡਾਰੀਆਂ ਦੀ ਜਾਣ ਪਹਿਚਾਣ ਕੀਤੀ ਜਾ ਰਹੀ ਆ। ਇਹ ਦੱਸ ਦਈਏ ਕਿ ਇਹ ਪੋਲੀਟੈਕਨਿਕ ਕਾਲਜ ਚੰਡੀਗੜ੍ਹ ਤੇ ਮਿਹਰ ਚੰਦ ਕਾਲਜ ਜਲੰਧਰ ਦੀਆਂ ਟੀਮਾਂ ਦਰਮਿਆਨ ਇਸ ਰਾਜ ਪੱਧਰੀ ਟੂਰਨਾਮੈਂਟ ਦਾ ਜਿਹੜਾ ਉਦਘਾਟਨੀ ਮੈਚ ਆ, ਉਹ ਹੋ ਰਿਹਾ ਵਾ। ਸੋ ਮੈਂ ਹੁਣ ਰੈਫਰੀ ਸਾਹਿਬ, ਟੀਮਾਂ ਨੂੰ ਇੱਕ ਗਰੁੱਪ ਫੋਟੋ ਹੋਣੀ ਆ, ਗਰੁੱਪ ਫੋਟੋ ਕਰਵਾ ਲਓ। ਇੱਥੇ ਕਰਵਾ ਲਓ, ਇੱਥੇ ਹੀ, ਇੱਥੇ ਕਰਵਾ ਲਓ, ਠੀਕ ਆ। ਇੱਥੇ ਰੋਕ ਲਓ, ਲਾਈਨ ਤੇ ਬਹਿ ਜਾਓ, ਇੱਥੇ ਲਾਈਨ ਦੇ ਉੱਤੇ। ਆਹ ਪਿੱਛੇ ਲਾਈਨ ਜਿਹੜੀ ਆ ਬੱਚੇ।
ਹੋ ਗਿਆ ਜੀ।
ਸੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਆ, ਉਹਦੇ ਤਹਿਤ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਸਾਡੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਵੀ ਆਪਣੇ ਵਿਚਾਰ ਰੱਖੋ।
ਕਿਤਰਾ ਸਤਖੋਏ ਵਾਲਿਓ, ਠੀਕ ਹੋ? ਸੋ ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਟੀਮ ਦਾ, ਸਾਡੇ ਪ੍ਰਧਾਨ ਸਾਹਿਬ ਸਪੋਰਟਸ ਵਾਲੇ, ਮੈਨੂੰ ਮਾਣ ਵੀ ਹੈ ਵੀ ਇਹ ਵੀ ਖੇਡਾਂ ਨਾਲ ਇੱਕ ਪਰਿਵਾਰ ਵਾਂਗੂ ਪਿਆਰ ਕਰਦੇ ਆ, ਔਰ ਸਾਡੇ ਪ੍ਰਿੰਸੀਪਲ ਸਾਹਿਬਾਨ, ਸਾਡੇ ਸਾਰੇ ਜਿਹੜੇ ਇੱਥੋਂ ਦੇ ਸਾਡੇ ਜ਼ਿੰਮੇਵਾਰ, ਜਿਨ੍ਹਾਂ ਨੇ ਹਰ ਸਾਲ ਹਮੇਸ਼ਾ ਖੇਡਾਂ ਦੇ ਵਿੱਚ ਨੌਜਵਾਨਾਂ ਨੂੰ ਉਤਸ਼ਾਹ ਕੀਤਾ ਹੈ ਤੇ ਉਹਨਾਂ ਨੂੰ ਤਗੜੇ ਕੀਤਾ ਹੈ। ਮੈਂ ਇਹੋ ਬੇਨਤੀ ਕਰਦਾ, ਜਿੰਨੇ ਜੋਗਾ ਮੈਂ ਤੇ ਅੱਗੇ ਤੁਹਾਡੇ ਨਾਲ ਹਾਂ, ਤੇ ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈ ਵੀ ਆਹ ਕੰਮਾਂ ਦੇ ਵਿੱਚ ਕਮੀ ਹੈ, ਉਹ ਰਲ ਮਿਲ ਕੇ ਮੈਨੂੰ ਦੱਸ ਦਿਆ ਕਰੋ। ਜਿੱਥੇ ਕਿਤੇ ਧੱਕਾ ਧੁੱਕਾ ਲਾਉਣ ਦੀ ਲੋੜ ਆ, ਆਪਾਂ ਇਕੱਠੇ ਹੋ ਕੇ ਲਾ ਲਾਂਗੇ ਤੇ ਥੋੜ੍ਹਾ ਜ਼ੋਰ ਜ਼ਿਆਦਾ ਲੱਗ ਜਾਂਦਾ ਹੈ। ਸੋ ਮੇਰਾ ਇੱਕੋ ਇੱਕ ਮਕਸਦ ਹੈ ਵੀ ਡਿਵੈਲਪਮੈਂਟ ਹੋਣੀ ਚਾਹੀਦੀ, ਕੰਮ ਹੋਣੇ ਚਾਹੀਦੇ ਆ। ਹੁਣ ਆਹ ਵਾਸ਼ਰੂਮ ਕਿੱਡਾ ਵਧੀਆ ਬਣ ਗਿਆ, ਤਾੜੀਆਂ ਤੇ ਮਾਰ ਦਿਓ। ਅੱਛਾ, ਇਹ ITI, ਇਹਦਾ ਮਤਲਬ ਇਹ ਹਿੰਦੁਸਤਾਨ ਪਾਕਿਸਤਾਨ ਵਾਲੀ ਗੱਲ ਹੈ। ਅੱਛਾ, ਤੇ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਸੈਂਟਰ 'ਚ ਬਾਰਡਰ 'ਚ ਬਣਾ ਦਿੰਦਾ। ਕੋਈ ਨਹੀਂ ਜੀ, ਮੈਂ ਉਧਰ ਵੀ ਕਰਵਾ ਦਿੰਦਾ। ਸੋ ਸਟੈਪ ਬਾਏ ਸਟੈਪ ਆਪਾਂ ਸਾਰੇ ਕੰਮ ਕਰਾਂਗੇ। ਸੰਜੀਵ ਜੀ, ਨੋਟ ਕਰ ਲਓ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ, ਜਿਹੜੀ ਜਿਹੜੀ ਕਮੀ ਹੈ, ਉਹ ਆਪਾਂ ਕਵਰ ਕਰਦੇ ਹਾਂ। ਕਿਉਂਕਿ ਹੁਣ ਮੈਂ ਆਇਆ ਹਾਂ ਪੋਲੀਟੈਕਨੀਕਲ, ਉਧਰ ਮੈਂ ਦੁਸ਼ਹਿਰੇ ਵਾਲੇ ਦਿਨ ਵੀ ਆਇਆ ਹਾਂ ਤੇ ਸੜਕਾਂ ਟੁੱਟੀਆਂ ਸੀ, ਤੇ ਮੇਰਾ ਛੋਟਾ ਜਿਹਾ ਬੇਟਾ, ਉਹ ਕਹਿੰਦਾ, "ਪਾਪਾ, ਸੜਕ ਟੁੱਟੀ ਹੈ।" ਮੈਂ, "ਕੋਈ ਗੱਲ ਨਹੀਂ ਪੁੱਤ।" ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਮੇਰਾ ਮੁੰਡਾ ਵੀ ਸੜਕਾਂ ਵੱਲ ਹੀ ਧਿਆਨ ਦੇਣ ਡਿਆ ਪਿਆ। ਇਸੇ ਕਰਕੇ ਹੁਣ SE PWD ਨਾਲ ਗੱਲ ਕੀਤੀ ਹੈ। ਮੈਂ ਕਿਹਾ ਵੀ ਪ੍ਰੋਜੈਕਟ ਜਿਹੜਾ ਇਹਨੂੰ ਕਲੀਅਰ ਕਰਕੇ ਦੱਸਿਓ, ਮੈਨੂੰ ਭੇਜੋ। ਜਿਹੜੇ ਵੀ ਮੰਤਰੀ ਸਾਹਿਬ ਤੋਂ ਆਪਾਂ ਅਪਰੂਵਲ ਲੈਣੀ ਆ, ਉਹਨਾਂ ਕੋਲ ਜਾ ਕੇ ਸਾਈਨ ਕਰਾ ਕੇ ਅਪਰੂਵਲ ਲੈ ਕੇ ਆਈਏ। ਸੋ ਇਹ ਵੀ ਕੰਮ ਜਿਹੜਾ ਵਾ, ਇਹਨਾਂ ਨੂੰ ਵਧੀਆ ਢੰਗ ਨਾਲ ਬਣਾਵਾਂਗੇ ਜਦੋਂ ਬਣਨਗੀਆਂ। ਇਹੋ ਬੇਨਤੀ ਹੈ ਵੀ ਆਪ ਆਪਣੀ ਸਾਰੀ ਟੀਮ ਲਾਗੇ ਖਲੋ ਕੇ ਕੰਮ ਕਰਾਇਆ ਕਰੋ, ਕਿਉਂਕਿ ਸਰਕਾਰ ਨੇ ਪੈਸੇ ਦੇਣੇ, ਉਸ ਤੋਂ ਬਾਅਦ ਪੈਸਾ ਚੰਗੀ ਜਗ੍ਹਾ ਲੱਗੇ, ਪੈਸਾ ਵਧੀਆ ਢੰਗ ਨਾਲ ਲੱਗੇ, ਜਿਹਦੇ 'ਚ ਉਹ ਸਾਲਾਂ ਬੱਧੀ ਸਦਾ ਜਿਹੜਾ ਇਹ ਕੰਮ ਚੱਲਦਾ ਰਵੇ। ਹੁਣ ਆਹ ਵਾਸ਼ਰੂਮ ਬਣਿਆ, ਪਤਾ ਲੱਗਦਾ ਸਰਕਾਰ ਨੇ ਪੈਸਾ ਲਾਤਾ, ਇਹਦੇ ਤੋਂ ਬਾਅਦ ਇਹਨਾਂ ਨੂੰ ਸਾਂਭਣਾ ਜਿਹੜਾ ਉਹ ਸਾਡੇ ਲੋਕਾਂ ਦੀ ਜ਼ਿੰਮੇਵਾਰੀ ਹੈ। ਹੁਣ ਕੋਈ ਵਾਸ਼ਰੂਮ ਯੂਜ਼ ਕਰਦਾ ਹੈ, ਜੇ ਉਹ ਆਪਣੀ ਸਫਾਈ ਨਹੀਂ ਕਰ ਸਕਦਾ ਤੇ ਫਿਰ ਆਪਣੇ ਘਰ ਨੂੰ ਕਿਸ ਤਰ੍ਹਾਂ ਸਾਫ਼ ਰੱਖੂ? ਸੋ ਮੇਰੀ ਬੇਨਤੀ ਹੈ ਵੀ ਹਰ ਇਨਸਾਨ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਉਸ ਤਰ੍ਹਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੀਆਂ ਰੀਸਾਂ ਤੇ ਕਰਦੇ ਆ, ਪਰ ਉੱਥੋਂ ਦੇ ਯਾਰ ਲੋਕ ਵੀ ਸਾਥ ਦਿੰਦੇ ਆ। ਜੇ ਉੱਥੋਂ ਦੇ ਲੋਕ ਸਾਥ ਦਿੰਦੇ ਨੇ, ਕਾਨੂੰਨ 'ਚ ਰਹਿੰਦੇ ਨੇ, ਤੇ ਉਹਦੇ ਰਿਜ਼ਲਟ ਜਿਹੜੇ ਨੇ, ਉਹ ਸਿਟੀਆਂ ਜਿਹੜੀਆਂ ਨੇ, ਉਹ ਦੇਸ਼ ਜਿਹੜੇ ਨੇ, ਆਪਣੇ ਆਪ ਦੱਸਦੇ ਨੇ। ਸੋ ਮੇਰੀ ਵੀ ਇਹੋ ਬੇਨਤੀ ਹੈ, ਇੱਕ ਦੂਜੇ ਨੂੰ ਜਿੱਥੇ ਕੋਈ ਗਲਤ ਕਰਦਾ, ਜਦੋਂ ਤੁਸੀਂ ਇੱਕ ਦੂਜੇ ਨੂੰ ਟੋਕਣਾ ਸ਼ੁਰੂ ਕਰਤਾ ਨਾ, ਆਪਣੇ ਆਪ ਹੀ ਸੁਧਾਰ ਜਿਹੜਾ ਹੈ ਉਹ ਨਜ਼ਰ ਆਉਣਾ ਸ਼ੁਰੂ ਹੋ ਜਾਊਗਾ। ਸੋ ਮੈਨੂੰ ਖੁਸ਼ੀ ਹੈ ਕਿਉਂਕਿ ਇਸ ਗਰਾਊਂਡ ਨੂੰ ਦੇਖਦਿਆਂ ਹੋਇਆਂ, ਇੱਥੋਂ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ, ਸਾਰੇ ਸਮੂਹ ਸਟਾਫ ਵੱਲੋਂ ਇਹ ਭਰਾ ਸਾਡੇ ਬਹੁਤ ਐਕਟਿਵ, ਉਧਰੋਂ ਤੁਹਾਨੂੰ ਸਾਰਿਆਂ ਨੂੰ ਐਕਟਿਵ ਕੀਤਾ, ਉਧਰੋਂ ਆਹ ਸਾਡੇ ਕਲੱਬਾਂ ਦੇ ਮਾਲਕ ਨੇ ਜਿਨ੍ਹਾਂ ਨੇ ਪਿੰਡ-ਪਿੰਡ ਜਾ ਕੇ ਟੀਮਾਂ ਤਿਆਰ ਕੀਤੀਆਂ ਸੀ, ਉਧਰੋਂ ਸੰਜੀਵ ਜੀ ਹੈ ਜਿਹੜੇ 24 ਘੰਟੇ ਆਪਣੇ ਇਸ ਏਰੀਏ ਲਈ ਇੱਕ ਜ਼ਿੰਮੇਵਾਰੀ ਤੌਰ ਤੇ ਕੰਮ ਕਰਦੇ ਹੋਏ ਨਜ਼ਰ ਆਉਂਦੇ ਨੇ। ਜਿੱਥੇ ਕੋਈ ਕਮੀ ਹੁੰਦੀ, ਕੋਈ ਲਾਈਟਾਂ ਦੀ ਕਮੀ ਹੈ, ਕੋਈ ਮੀਟਰਾਂ ਦੀ ਕਮੀ ਹੈ, ਕੋਈ ਗਲੀਆਂ ਬਣਨ ਵਾਲੀਆਂ ਨੇ, ਸਾਰਾ ਜਿਉਂ-ਜਿਉਂ ਦੱਸੀ ਜਾਂਦੇ, ਤਿਉਂ-ਤਿਉਂ ਰਿਜ਼ਲਟ ਜਿਹੜਾ ਵਾ ਉਹ ਤੁਹਾਡੇ ਸਾਹਮਣੇ ਨਜ਼ਰ ਆਈ ਜਾਂਦਾ। ਸੋ ਮੈਂ ਧੰਨਵਾਦ ਕਰਦਾ। ਹੁਣ ਮੈਨੂੰ ਟੈਲੀਫੋਨ ਆਉਂਦੇ ਜੇ ਤਰਨਤਾਰਨ ਤੋਂ, ਤੇ ਮੈਨੂੰ ਹੁਣ ਜਾ ਲੈਣ ਦਿਓ, ਕਿਤੇ ਇਹ ਨਾ ਹੋਵੇ ਵੀ ਬਾਅਦ ਵਿੱਚ ਫਿਰ ਪੱਕਾ ਹੀ ਇੱਥੇ ਰਹਿ ਜਾਂ। Thank you, thank you.
College ਦੇ ਪ੍ਰਿੰਸੀਪਲ ਸਰਦਾਰ ਦਵਿੰਦਰ ਸਿੰਘ ਭੱਟੀ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਰਾਜ ਪੱਧਰੀ ਟੂਰਨਾਮੈਂਟ ਦਿਲਚਸਪ ਮੁਕਾਬਲਾ ਹੋਣ ਜਾ ਰਿਹਾ ਵਾ। ਮੈਂ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਪੋਲੀਟੈਕਨਿਕ ਕਾਲਜ ਨੇ, ਭਾਵੇਂ ਉਹ ਨਿੱਜੀ ਨੇ, ਭਾਵੇਂ ਸਰਕਾਰੀ ਨੇ, ਉਹਨਾਂ ਸਾਰੇ ਕਾਲਜਾਂ ਤੋਂ ਜਿੱਥੇ ਫੁੱਟਬਾਲ ਦੀਆਂ ਟੀਮਾਂ ਨੇ, ਉਹ ਇੱਥੇ ਪਹੁੰਚ ਰਹੀਆਂ ਨੇ। ਪੰਜਾਬ ਸ਼ੁਰੂਆਤ ਹੋ ਚੁੱਕੀ ਆ। ਚਿੱਟੀਆਂ ਵਰਦੀਆਂ ਦੇ ਵਿੱਚ ਮਿਹਰ ਚੰਦ ਪੋਲੀਟੈਕਨਿਕ ਕਾਲਜ ਜਲੰਧਰ ਦੀ ਟੀਮ ਤੇ ਲਾਲ ਕਾਲੀਆਂ ਵਰਦੀਆਂ ਦੇ ਵਿੱਚ TPC college Chandigarh ਦੀ ਟੀਮ। ਬਹੁਤ ਵਧੀਆ ਖਿਡਾਰੀ।
ਓਏ ਬੰਦੇ ਕਵਰ ਰੱਖੋ, ਬੰਦੇ ਕਵਰ ਰੱਖੋ।
ਉਹਦੇ ਮੁੰਡੇ ਨੂੰ ਦੇ
ਪਾਸ ਲਓ, ਪਾਸ ਆ ਕੇ ਪਾਸ ਲਓ। ਅੱਗੇ ਚਲੋ ਓਏ, ਦਾਇਰੇ, ਦਾਇਰੇ, ਦਾਇਰੇ।
बंदे कवर रखो, बंदे कवर रखो, खाली ना हो कोई भी। बंदे कवर रखो, देख सेंटर में खाली घूम रहा प्रखर। इधर आ, इधर कवर कर। प्रखर, चढ़ के खेल, प्रखर। ईज़ी प्रखर, ईज़ी। साइड देख, साइड देख। बंदा आगे जाने दे, जाने दे, ऑफसाइड बनाओ। अरे आगे आ। आगे आ जा, आगे आ जा, आगे आके शूट मार। आगे आ जा। रोक ले, रोक ले, पास दे, पास दे, पास दे।
ਲਓ ਜੀ, ਪਹਿਲਾ ਗੋਲ TPC Chandigarh ਵੱਲੋਂ ਕੀਤਾ ਗਿਆ ਵਾ।
L2 ਨੂੰ ਬਾਈ ਮਿਲ ਗਈ ਤੇ ਇਹਦੇ ਵਿੱਚੋਂ ਬਸ ਬਹੁਤ ਸੋਹਣਾ ਮਾਰਿਆ, ਸਿੱਧਾ ਟਰਾਈ ਨਹੀਂ ਕੀਤਾ, ਬਹੁਤ ਵਧੀਆ। ਜੇ ਇਹਨੇ ਕ੍ਰਾਸ ਕਰ ਦਿੱਤਾ ਤਾਂ ਹੋ ਜਾਣਾ ਸੀ।
ਬਹੁਤ ਵਧੀਆ ਇਹ ਮੈਚ ਹੋ ਰਿਹਾ ਵਾ ਔਰ ਖਿਡਾਰੀਆਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਮੈਂ ਜਿੱਦਾਂ ਪਹਿਲਾਂ ਵੀ ਦੱਸਿਆ ਸੀ ਕਿ ਇੱਕ ਪਾਸੇ ਸਾਡੇ ਸਟੇਟ ਦੀ ਰਾਜਧਾਨੀ ਤੋਂ ਟੀਮ ਆਈ ਆ ਤੇ ਦੂਸਰੀ ਖੇਡਾਂ ਦੀ ਰਾਜਧਾਨੀ ਜਿਹੜੀ ਆ ਜਲੰਧਰ। ਬਹੁਤ ਵਧੀਆ ਇਹ ਟੀਮਾਂ ਖੇਡ ਰਹੀਆਂ ਨੇ।
ਇਸ ਟੂਰਨਾਮੈਂਟ ਦੇ ਵਿੱਚ ਜਿਹੜੇ ਬਾਕੀ ਮੈਚ ਆ, ਉਹ ਵੀ ਇਸੇ ਤਰ੍ਹਾਂ ਹੀ ਦਿਲਚਸਪ ਮੁਕਾਬਲੇ ਹੋਣਗੇ। ਸੋ ਸਾਰੇ ਵਿਦਿਆਰਥੀ ਜਿਹੜੇ ਆ, ਉਹ ਸ਼ਾਮ ਤੱਕ ਸਾਰੇ ਮੈਚਾਂ ਦਾ ਆਨੰਦ ਮਾਣਨਗੇ, ਕੋਈ ਜਾਏਗਾ ਨਹੀਂ। ਪ੍ਰਿੰਸੀਪਲ ਸਾਹਿਬ ਨੇ, ਉਹਨਾਂ ਨੇ ਕਹਿ ਦਿੱਤਾ ਵਾ ਕਿ ਜਿਹੜੇ ਕਲਾਸ ਇੰਚਾਰਜ ਨੇ, ਉਹਨਾਂ ਨੇ ਅਟੈਂਡੈਂਸ ਲਗਾਉਣੀ ਹੈ ਬੱਚਿਆਂ ਦੀ। ਜੇ ਕੋਈ ਬੱਚਾ ਚਲ ਗਿਆ ਤੇ ਉਹਨੂੰ ਫਾਈਨ ਲੱਗੂ ਵੱਡਾ। ਬਾਅਦ 'ਚ ਨਾ ਇਹ ਬੱਚੇ ਕਹਿਣਗੇ ਅਸੀਂ ਚਲ ਗਏ, ਸਾਨੂੰ ਪਤਾ ਨਹੀਂ ਇਹ ਗੱਲ ਦਾ। ਇਹ ਅਨਾਉਂਸਮੈਂਟ ਅਸੀਂ ਕਰਤੀ ਆ, ਨਾਲ ਅਸੀਂ ਰਿਕਾਰਡਿੰਗ ਵੀ ਕਰ ਲਈ ਆ। ਜਿਹੜਾ ਬੱਚਾ ਸ਼ਾਮਾਂ ਤੱਕ ਇੱਥੇ ਨਾ ਹੋਇਆ, ਜਦੋਂ ਅਟੈਂਡੈਂਸ ਲੱਗਣੀ ਆ ਲਾਸਟ ਦੇ ਵਿੱਚ, ਤੇ ਉਹਨੂੰ 500 ਰੁਪਈਆ ਫਾਈਨ ਪੈਣਾ ਜੇ ਇੱਕ ਦਿਨ ਦਾ।
ਹਾਂਜੀ। ਇਹਨੂੰ ਪੂਰੇ ਟ੍ਰਾਂਸਫਰ ਹੋਣਾ ਚਾਹੀਦਾ ਵੱਖਰਾ ਤੇਰੇ।
ਓਏ, ਤੂੰ ਅੱਗੇ ਰਹਿ ਇੱਥੇ।
ਮਿਹਰਬਾਨੀ, ਮਿਹਰਬਾਨੀ, ਧੰਨਵਾਦ, ਜੀਂਦਾ ਵੱਸਦਾ ਰਹੋ, ਤੇਰੇ 500 ਸਾਲ ਬੜੀ ਸੇਵਾ ਕੀਤੀ ਹੈ। ਹਾਂਜੀ, ਉਹ ਮੁੰਡਿਆਂ ਵਿੱਚੋਂ ਇੱਕ ਅੱਧਾ ਹੀ ਚੰਗਾ ਵਾ, ਕੁੱਤੇ ਨੂੰ ਖਾਂਦੀ, ਉਹ ਇੱਕ ਅੱਧਾ ਹੀ ਚੰਗਾ ਵਾ। ਉਹ ਤੇ ਮੁੰਡਿਆਂ ਦਾ ਵੀ ਭੈਣ ਚੋਦ।
ਉਹ ਸ਼ੁਰੂ ਹੋਏਗਾ। GNE Ludhiana ਦੀ ਟੀਮ ਜਿਹੜੀ ਆ, ਉਹਦੀ ਅਸੀਂ ਵੇਟ ਕਰ ਰਹੇ ਹਾਂ। ਉਹ ਟੀਮ ਜੇਕਰ ਇੱਥੇ ਪਹੁੰਚ ਗਈ ਆ ਜਾਂ ਉਹਨਾਂ ਦੇ ਕੋਈ ਟੀਮ ਮੈਂਬਰ ਇੱਥੇ ਪਹੁੰਚੇ ਨੇ, ਇੰਚਾਰਜ ਸਾਹਿਬਾਨ ਨੇ, ਉਹ ਪਲੀਜ਼ ਸਟੇਜ ਤੇ ਆ ਕੇ ਰਿਪੋਰਟ ਕਰਨ, ਕਿਉਂਕਿ ਦੂਰੋਂ ਟੀਮਾਂ ਜਿਹੜੀਆਂ ਆਈਆਂ ਨੇ, ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਅਸੀਂ ਕਰਨਾ ਵਾ।
ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀ ਕਿਹੜੀ ਟੀਮ ਇੱਥੇ ਪਹੁੰਚ ਗਈ ਆ। ਹੁਣ ਦੂਸਰਾ ਮੈਚ ਜਿਹੜਾ ਵਾ, ਉਹ ਇਸ ਪਹਿਲੇ ਮੈਚ ਤੋਂ ਬਾਅਦ ਜਲਦੀ ਨਾਲ ਸ਼ੁਰੂ ਹੋ ਜਾਵੇਗਾ। ਸੋ ਮੈਂ GNE team, ਜਿਹੜੀ ਲੁਧਿਆਣੇ ਤੋਂ ਟੀਮ ਆਈ ਆ, ਉਹਦੇ ਖਿਡਾਰੀ ਜਾਂ ਇੰਚਾਰਜ ਸਾਹਿਬਾਨ ਜਿੱਥੇ ਵੀ ਹੈਗੇ ਨੇ, ਉਹ ਸਾਨੂੰ ਰਿਪੋਰਟ ਕਰਨ ਆ ਕੇ। ਮੈਂ ਦੇਖ ਰਿਹਾ ਕਿ ਜਿੰਨਾ ਖਿਡਾਰੀਆਂ ਦਾ ਜ਼ੋਰ ਲੱਗ ਰਿਹਾ ਵਾ, ਜਿਹੜੇ ਨਾਲ ਟੀਮ ਦੇ ਆਏ ਨੇ ਉਹਨਾਂ ਦੇ ਪ੍ਰਬੰਧਕ, ਇੰਚਾਰਜ ਸਾਹਿਬਾਨ, ਉਹਨਾਂ ਦਾ ਖਿਡਾਰੀਆਂ ਤੋਂ ਵੀ ਵਧੇਰੇ ਜ਼ੋਰ ਲੱਗ ਰਿਹਾ ਵਾ। ਇੱਦਾਂ ਹੋਣਾ ਵੀ ਚਾਹੀਦਾ ਵਾ, ਕਿਉਂਕਿ ਜਦੋਂ ਟੀਮਾਂ ਦੀ ਤਿਆਰੀ ਕਰਵਾਈ ਹੋਵੇ। ਫਾਉਲ ਹੋ ਗਿਆ। ਮੈਂ ਇੱਥੇ ਦੱਸਣਾ ਚਾਹੁੰਦਾ ਖਿਡਾਰੀਆਂ ਨੂੰ ਕਿ ਸਾਡੇ ਇਸ ਟੂਰਨਾਮੈਂਟ ਨੂੰ ਚਲਾਉਣ ਵਾਲੇ ਜਿਹੜੇ ਰੈਫਰੀ ਨੇ, ਨਾਲ ਉਹਨਾਂ ਦੇ ਸਹਿਯੋਗੀ ਬਹੁਤ ਹੀ ਕਾਬਲ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਲਤੀ ਜਾਂ ਸਿਫਾਰਸ਼ ਦੀ ਗੁੰਜਾਇਸ਼ ਨਹੀਂ ਹੋਵੇਗੀ। ਸਾਰੀਆਂ ਟੀਮਾਂ ਨੂੰ ਬਰਾਬਰ ਮੌਕੇ ਦਿੱਤੇ ਜਾਂਦੇ ਆ ਔਰ ਇੱਕ ਇੱਕ ਉਹਨਾਂ ਦੀ ਹਰਕਤ ਤੇ ਜਾਂਚ ਕੀਤੀ ਜਾਂਦੀ ਆ, ਧਿਆਨ ਰੱਖਿਆ ਜਾਂਦਾ ਵਾ। ਬਹੁਤ ਵਧੀਆ ਹਿੱਟ ਲਗਾਈ, ਪਰ ਗੋਲੀ ਨੇ ਫੁਰਤੀ ਦੇ ਨਾਲ ਇਹ ਗੋਲ ਬਚਾ ਲਿਆ। ਬਹੁਤ ਵਧੀਆ ਮਿਹਰ ਚੰਦ ਦੀ ਟੀਮ। ਕਾਰਨਰ ਜਿਹੜੀ ਆ, ਇਹਦੇ ਵਿੱਚ ਮਿਸ ਕਰ ਗਿਆ। ਸੋ ਇੱਕ ਬਹੁਤ ਵਧੀਆ ਮੁੰਡੇ ਨੇ ਕਿੱਕ ਬਹੁਤ ਵਧੀਆ ਲਗਾਈ ਆ। ਸੋ ਮੁੰਡਿਆਂ ਨੂੰ ਖੇਡਦਿਆਂ ਨੂੰ ਦੇਖਦੇ ਆ ਉੱਥੇ। ਸੋ ਟੀਮਾਂ ਦੋਵੇਂ ਚੰਗੀਆਂ ਨੇ, ਬਹੁਤ ਵਧੀਆ ਵਾ, ਕਿਉਂਕਿ ਬਹੁਤ ਵਧੀਆ ਮੌਕਾ ਮਿਹਰ ਚੰਦ ਵਾਸਤੇ। ਨਹੀਂ, ਥੋੜ੍ਹੀ ਗਲਤੀ ਕਰ ਗਿਆ। ਅੰਤਮ ਫੈਸਲਾ ਰੈਫਰੀ ਦਾ ਹੋਏਗਾ। ਆਪਣੇ ਆਪ ਖਿਡਾਰੀ ਕੋਈ ਨਿਰਣਾ ਨਹੀਂ ਕਰ ਸਕਦਾ।
62838।